ਨਗਰ ਕੌਂਸਲ ਸਮਰਾਲਾ ਦੇ ਸਫਾਈ ਕਰਮਚਾਰੀ ਕੂੜਾ ਚੁੱਕਣ ਵਾਲੇ ਟੈਂਪੂ 'ਚ ਇੱਕ ਮਾਰਕੀਟ ਦੀਆਂ ਦੁਕਾਨਾਂ ਦਾ ਕੂੜਾ ਚੁੱਕਣ ਗਏ ਤਾਂ ਕੂੜਾ ਚੁੱਕਣ ਵਾਲੇ ਟੈਂਪੂ ਨੂੰ ਦੁਕਾਨਾਂ ਦੇ ਅੱਗੇ ਖੜਾ ਕਰਨ ਨੂੰ ਲੈ ਕੇ ਉੱਥੇ ਵੱਡਾ ਹੰਗਾਮਾ ਹੋ ਗਿਆ। ਹੰਗਾਮਾ ਇੰਨਾ ਵੱਡਾ ਹੋ ਗਿਆ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ, ਜਿਸ ਤੋਂ ਬਾਅਦ ਮੌਕੇ ਤੇ ਸਫਾਈ ਕਰਮਚਾਰੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ ਅਤੇ ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਗਏ ਅਤੇ ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਗਿਆ। ਇੰਨਾ ਹੀ ਨਹੀਂ, ਸਫਾਈ ਕਰਮਚਾਰੀਆਂ ਨੇ ਕੂੜੇ ਦੀ ਟਰਾਲੀ ਭਰ ਕੇ ਮਾਰਕੀਟ ਦੇ ਵਿੱਚ ਖੜੀ ਕਰ ਦਿੱਤੀ।
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਨਗਰ ਕੌਂਸਲ ਦੇ ਵਿੱਚ ਡਰਾਈਵਰ ਹਾਂ ਜੀ।
ਕੀ ਮਾਮਲਾ ਹੋਇਆ ਤੁਹਾਡਾ?
ਅੱਜ ਮਾਮਲਾ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਾਛੀਵਾੜਾ ਰੋਡ ਤੇ ਗੱਡੀ ਖੜਾਈ ਆ ਮੂਹਰੇ ਦੁਕਾਨਾਂ ਦੇ, ਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ, ਉਹ ਕਹਿੰਦੇ ਸਾਡੀ ਗੱਡੀ ਮੂਹਰੇ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਅਸੀਂ 10 ਮਿੰਟ ਤੱਕ ਅਸੀਂ ਚੱਲ ਜਾਣਾ ਆ ਤੇ ਕੂੜਾ ਪਾ ਕੇ। ਤੇ ਉਹ ਗਾਲੀ ਗਲੋਚ ਕਰਨ ਲੱਗ ਗਏ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗ੍ਹਾ ਨਹੀਂ ਹੈ, ਉਹ ਇਹ ਉਹ ਆ, ਯਾਨੀ ਕਿ ਬਹੁਤ ਕੁਛ ਬੋਲੇ। ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਆ ਉਹ। ਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਵਜੂਦ ਵੀ ਆਹ ਸੱਟਾਂ ਵੱਜੀਆਂ ਜੀ ਮੇਰੇ।
ਕਿਹੜੀ ਚੀਜ਼ ਨਾਲ ਸੱਟਾਂ ਮਾਰੀਆਂ?
ਇਹ ਤਿੰਨ ਮੁੰਡੇ ਸੀਗੇ ਜੀ, ਉਹ ਇੱਕ ਦਸਤਾ ਜਿਹਾ ਲੈ ਕੇ ਆਏ ਸੀਗੇ ਜੀ ਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ।
ਕਿੰਨੇ ਕੇ ਵਜੇ ਦੀ ਘਟਨਾ ਹੈ?
ਇਹ 11:30 ਵਜੇ ਦੀ ਗੱਲ ਆ ਜੀ ਸੁਬਾਹ ਦੀ।
ਕਿੰਨੇ ਕੇ ਜਣੇ ਸੀਗੇ ਉਹ?
ਉਹ ਤਿੰਨ ਚਾਰ ਜਾਣੇ ਸੀਗੇ ਜੀ।
ਕੀ ਕੰਮ ਕਰਦੇ ਉਹ?
ਉਹ ਤੇ ਮਾਰਕੀਟ ਆ ਜੀ, ਉਹ ਦੁਕਾਨਾਂ ਜੀ ਉਹਨਾਂ ਦੀਆਂ।
ਤੁਹਾਡੇ ਸੱਟ ਕਿੱਥੇ ਕਿੱਥੇ ਵੱਜੀ?
ਆਹ ਹੱਥ ਤੇ ਵੱਜੀ ਹੈ ਜੀ ਤੇ ਢੂਹੀ ਤੇ ਲੱਤਾਂ ਵੱਜੀਆਂ ਜੀ ਮੇਰੇ ਇੱਥੇ ਬੱਖੀ 'ਚ ਵੱਜੀਆਂ ਜੀ।
ਮਾਰਿਆ ਕੀ ਸੀ ਉਹ?
ਦਸਤਾ ਹੀ ਮਾਰਿਆ ਜੀ।
ਇਹ ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਹਾਂ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ? ਸਫਾਈ ਕੀਤੀ ਗਈ ਹੈ?
ਗੱਲਬਾਤ ਇਹ ਹੋਈ ਹੈ, ਸਾਡੇ ਦੋ ਮੁਲਾਜ਼ਮ ਉਸ ਮਾਰਕੀਟ 'ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ, ਉੱਥੇ ਹੀ ਗੱਡੀ ਖੜੂਗੀ, ਕੂੜਾ ਪਾਉਣਗੇ। ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ, ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲਏ, ਇਹਨਾਂ ਦੇ ਡੰਡੇ ਮਾਰੇ, ਰਲ ਕੇ ਉਹਨਾਂ ਨੇ ਦੋ ਚਾਰ ਦੋ ਜਣੇ ਕੁੱਟੇ। ਉਸ ਤੋਂ ਉਪਰੰਤ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ। ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੀ ਹੱਥ ਪਾ ਲਿਆ। ਉਹਦਾ ਮੁੰਡੇ ਦਾ ਨਾਮ ਰਾਜਾ ਤੇ ਉਹਦਾ ਨਾਮ ਉਹਦੇ ਦਰਸ਼ਨ ਸਿੰਘ ਆ, ਮਾਰਕੀਟ ਦਾ ਮਾਲਕ ਆ ਉਹ। ਜਦ ਕਿ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ। ਉਸ ਤੋਂ ਉਪਰੰਤ ਉਹ ਮਾਰਕੀਟ ਦਾ ਮਾਲਕ ਹੱਥੋਂ ਪਾਈ ਹੋ ਗਿਆ, ਲਕੀਰ ਖਿੱਚ ਲਈ ਉਹਨੇ, ਕਹਿੰਦਾ ਜੇ ਕਿਸੇ 'ਚ ਦਮ ਹੈਗਾ ਤਾਂ ਇੱਧਰ ਆ ਜਾਓ, ਕਰ ਲਓ ਜਿਹੜਾ ਕੋਈ ਕਰ ਹੁੰਦਾ ਵਾ।
ਸੋ ਉਸ ਤੋਂ ਉਪਰੰਤ ਅਸੀਂ ਤਾਂ ਕੀ ਕਰਨਾ ਸੀਗਾ, ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ। ਹੁਣ ਔਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ, ਡੰਡੇ ਵੀ ਮਾਰੇ ਨੇ, ਤੇ ਉਸ ਦੇ ਆਧਾਰ ਤੇ ਜਿਹੜੀ ਵੀ IPC ਦੀ ਧਾਰਾ ਜਿਹੜੀ ਲੱਗਦੀ ਆ, ਆਪਾਂ ਉਹ ਐਡਜਸਟ ਕਰਾਉਣੀ ਆ, ਉਹ ਤੇ ਕੇਸ ਪਾਉਣਾ ਵਾ।
ਸਰ, ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ, ਮਤਲਬ ਅਜਿਹਾ ਗੁੰਡਾਗਰਦੀ ਹੋਣ ਲੱਗ ਪਵੇ।
ਹਾਂ ਦੇਖੋ, ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰਦ 'ਚ ਵੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ, ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ। ਇਹ ਲੋਕ ਜਮ੍ਹਾਂ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ। ਗੰਦ ਦਾ ਕੰਮ ਕਰਨ ਆਉਂਦੇ ਨੇ, ਚੱਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ। ਇਹ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਹਿਬ ਲੱਗੇ। ਇੱਕ ਉੱਥੇ ਲੇਡੀਜ਼ ਵੀ ਵਿੱਚ ਆਣ ਕੇ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਹਾਂ ਬਹਿਸਬਾਜ਼ੀ 'ਚ, ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ। ਦੱਸੋ ਹੁਣ ਉਹਨੂੰ ਕੌਣ ਸਮਝਾਵੇ?
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਨੀ ਆ, ਇੱਕ IPC ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ, ਮੁਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ, ਮੁਲਾਜ਼ਮਾਂ ਤੇ ਡੰਡਾ ਫੇਰਨ ਦੀ।
ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਜੀ।
ਕੋਈ ਲੜਾਈ ਝਗੜਾ ਹੋਇਆ ਸਵੇਰੇ, ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਕੁੱਟਮਾਰ ਕੀਤੀ ਗਈ ਤੁਹਾਡੇ ਵੱਲੋਂ।
ਨਹੀਂ ਸਰ, ਮੇਰੇ ਵੱਲੋਂ ਕੁੱਟਮਾਰ ਤਾਂ ਕੀ ਕਰਨੀ ਹੈ, ਕਿਉਂਕਿ ਨਾ ਮੈਂ ਜਿੱਥੇ ਇਹ ਲੜਾਈ ਹੋਈ ਹੈ, ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ। ਅਸਲ 'ਚ ਆਏ ਹਾਂ ਅਸੀਂ ਓਨਰ ਹਾਂ ਉਹ ਮਾਰਕੀਟ ਦੇ, ਜਿੱਥੇ ਉਹ ਮੁੰਡੇ ਦੀ ਦੁਕਾਨ ਹੈ। ਇਹ ਮੁੰਡਾ ਸੀ ਮਿਊਨਸੀਪਲ ਵਾਲੇ ਕਿਤੇ ਖੈਬੜ ਪਏ, ਇਹ ਗੱਲ ਕਰਨ ਲੱਗ ਗਈ ਇੱਥੇ ਕੂੜਾ ਸਿੱਟਦੇ ਆ। ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗ੍ਹਾ ਵਾ, ਉਹਦੇ ਮੇਰਾ ਘਰ ਵੀ ਆ, ਉੱਪਰ ਸਾਰਾ ਕੁਝ ਆ, ਬੱਚੇ ਵੀ ਆ, ਵੀ ਉਰੇ ਆਹ ਚੀਜ਼ ਨਾ ਕਰਿਓ। ਕੱਲ ਤਾਂ ਇੰਨੀ ਗੱਲੇ ਹੋ ਰਹੀ ਸੀ, ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ, ਮੈਨੂੰ ਨਾਮ ਨਹੀਂ ਪਤਾ ਕੀ ਹੈ, ਕਿਉਂਕਿ ਉਹ ਇਹੀ ਕਹਿ ਰਹੇ ਮੈਂ ਸੁਪਰਵਾਈਜ਼ਰ ਆ। ਉਹਨੇ ਇੰਨੇ ਚ ਇਕੱਠ ਕਰਕੇ ਤੇ ਲਾ ਲਓ ਵੀ ਮੁੰਡੇ ਲੜਨ, ਉਹ ਮੁੰਡੇ ਉਹਨੂੰ ਕੁੱਟਣ ਲੱਗੇ ਸੀ। ਅਸੀਂ ਸਾਰੇ ਮਾਰਕੀਟ ਵਾਲੇ, ਮੇਰੇ ਨਾਲ ਹੋਰ ਵੀ ਸੀ ਮਾਰਕੀਟ ਵਾਲੇ, ਇਹ ਨਹੀਂ ਸੀ ਕਿ ਮੈਂ ਇਕੱਲਾ ਹੀ ਸੀ। ਅਸੀਂ ਉਹਨੂੰ ਬਚਾਉਣ ਲੱਗੇ ਹੋਏ ਸੀ। ਜਦੋਂ ਦੇਖਿਆ ਕਿ ਇੰਨਾ ਇਕੱਠ ਆ, ਅਸੀਂ ਉਹਨੂੰ ਪਿੱਛੇ ਖਿੱਚ ਕੇ ਲੈ ਗਏ। ਮੈਂ ਜਾਣੀ ਕਿ ਉਹਨੂੰ ਦੁਕਾਨ ਦੇ ਅੰਦਰ ਵਾੜਤਾ ਸੀ, ਮੈਂ ਉੱਪਰ ਪਹੁੰਚਿਆ, ਮੇਰਾ ਘਰ ਵੀ ਉੱਪਰ ਆ, ਮਾਰਕੀਟ ਦੇ ਉੱਪਰ ਬਣਾਇਆ ਹੋਇਆ ਆਪਣਾ ਘਰ। ਮੈਂ ਉਹਦੇ 100 ਨੰਬਰ ਤੇ ਕਾਲ ਕੀਤੀ ਕਿ ਉਰੇ ਆਏ ਕਰਕੇ ਆਏ ਹੋ ਰਿਹਾ ਵਾ ਕਿ ਤੁਸੀਂ ਪਹੁੰਚੋ। ਫਿਰ ਚਲੋ ਪੁਲਿਸ ਥੋੜੇ ਟਾਈਮ ਬਾਅਦ ਪਹੁੰਚ ਗਈ। ਜਾਂ ਤਾਂ ਇਹਨਾਂ ਨੇ ਵੀ ਪਤਾ ਨਹੀਂ ਕੀ ਇਹਨਾਂ ਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ, ਮੈਨੂੰ ਹੁਣੇ ਪਤਾ ਲੱਗਿਆ ਜਸਟ।
ਜਿਹੜਾ ਬੰਦਾ ਕਰਮਚਾਰੀ ਨਗਰ ਕੌਂਸਲ ਕਮੇਟੀ ਦਾ ਕਰਮਚਾਰੀ ਹੈ ਨਗਰ ਕੌਂਸਲ ਦਾ, ਉਹਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਤੁਸੀਂ ਉਹਨੂੰ ਕੁੱਟਮਾਰ ਕੀਤੀ ਗਈ ਹੈ, ਉਹਦੇ ਢੂਹੀ ਤੇ ਵੀ ਕਾਫੀ ਨਿਸ਼ਾਨ ਨੇ, ਲਾਸ਼ਾਂ ਵਗੈਰਾ ਪਈਆਂ ਹੋਈਆਂ ਨੇ, ਕਿਤੇ ਸੱਟ ਲੱਗੀ ਹੋਈ ਹੈ।
ਹਾਂਜੀ, ਉਹਨੂੰ ਹਾਂਜੀ,
ਉਹ ਕਿੱਦਾਂ ਕੀ ਮਾਮਲਾ?
ਉਹਨੂੰ ਪੁੱਛਿਓ ਕਿ ਉਹ ਮੈਨੂੰ ਜਾਣਦਾ ਹੈ? ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂੰਗਾ? ਜਿਹਦੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਉਣ ਲੱਗਿਆ ਜਾਂ ਉੱਥੇ ਜਾਂ ਜਿਹਦੀ ਮਲਕੀਅਤ ਵਾਲੀ ਥਾਂ ਵਾ, ਜੇ ਉਹ ਕਹੂਗਾ ਕਿ ਯਾਰ ਇੱਥੇ ਗੰਦ ਨਾ ਪਾਓ, ਤੁਸੀਂ ਸਾਈਡ ਤੇ ਹੋਇਓ, ਕਿ ਜੋ ਕਰਨਾ ਆਪਦਾ ਜਿਹਦੇ ਨਾਲ ਹੋਈ ਆ ਨਾ ਕਰੀ ਚੱਲੋ। ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਕਿ ਮੇਰਾ ਧੱਕੇ ਨਾਲ ਨਾਮ ਲਿਆ ਜਾ ਰਿਹਾ ਵਾ, ਇਹ ਨਹੀਂ ਪਤਾ ਕਿਉਂ।
ਉੱਥੇ ਕੁੱਟਮਾਰ ਕੋਈ ਹੋਈ ਨਹੀਂ ਲੜਾਈ ਝਗੜਾ?
ਵੀਰੇ ਯਾਰ ਆਪਾਂ ਨੂੰ ਪਤਾ ਹੀ ਨਹੀਂ ਹੈ ਜੀ ਦਾ, ਸਿੱਧੀ ਗੱਲ ਤੁਹਾਨੂੰ ਦੱਸ ਦਿਆਂ, ਮੈਂ ਤਾਂ ਉੱਪਰ ਚੜ੍ਹ ਕੇ ਆਪਾਂ ਇਹ ਜਿਹੜੀ ਕੁੱਟਮਾਰ ਵਾਲਾ ਵਾ ਮੈਨੂੰ ਤਾਂ ਪਤਾ ਨਹੀਂ, ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਉਹ ਬੰਦੇ ਨਾਲ, ਆਪਣੇ ਵੱਲੋਂ ਕੋਈ ਕੁੱਟਮਾਰ ਨਹੀਂ ਕਿਸੇ ਨਾਲ, ਕਿਉਂਕਿ ਮੈਂ ਕਿਸੇ ਨੂੰ ਵੀਰੇ ਜਾਣਦਾ ਹੀ ਨਹੀਂ ਹੈਗਾ। ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ, ਮੇਰੀ ਮਿਸਿਸ ਆ, ਉਹ ਸਾਰਾ ਕੁਝ ਇੱਥੇ ਦਾ ਦੇਖਦੀ ਆ। ਮੈਂ ਖੇਤੀਬਾੜੀ ਵਾਲਾ ਸਧਾਰਨ ਬੰਦਾ ਵਾ। ਆਪਾਂ ਤਾਂ ਸਵੇਰੇ ਚਲੇ ਜਾਂਦੇ ਆ, ਸ਼ਾਮ ਨੂੰ ਆਉਂਦੇ।